ਅੱਜਕੱਲ ਚੋਰਾਂ ਦੇ ਹੌਸਲੇ ਤਾਂ ਦੇਖ ਲਓ ਇੰਨੇ ਬੁਲੰਦ ਹੋ ਗਏ ਨੇ ਕਿ ਘਰਾਂ ਦੇ ਬਾਹਰ ਬੈਠ ਵੀ ਨਹੀਂ ਸਕਦੇ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਲੋਹਾਰਾ ਇਲਾਕੇ ਦੀ ਵੀਡੀਓ ਹੈ। ਮੋਟਰਸਾਈਕਲ ਸਵਾਰ ਦੋ ਮੋਬਾਈਲ ਚੋਰਾਂ ਨੇ ਸ਼ਰੇਆਮ ਦਿਨ ਦਿਹਾੜੇ ਘਰ ਦੇ ਬਾਹਰ ਇੱਕ ਮੰਜੇ ਤੇ ਸੁੱਤੀ ਹੋਈ ਔਰਤ ਦੇ ਕੋਲੋਂ ਮੋਬਾਈਲ ਚੋਰੀ ਕਰ ਲਿਆ। ਜੀ ਹਾਂ, ਬੜੀ ਹੁਸ਼ਿਆਰੀ ਦੇ ਨਾਲ ਇਹ ਔਰਤ ਦੇ ਹੱਥਾਂ ਦੇ ਵਿੱਚੋਂ ਹੀ ਫੋਨ ਖੋ ਕੇ ਫਰਾਰ ਹੋ ਗਏ। ਔਰਤ ਮੰਜੇ ਤੇ ਪਈ ਹੋਈ ਸੀ, ਮੋਬਾਈਲ ਫੋਨ ਤੇ ਕਿਸੇ ਨਾਲ ਗੱਲ ਕਰ ਰਹੀ ਸੀ, ਜਿਸ ਦੌਰਾਨ ਮੋਬਾਈਲ ਚੋਰਾਂ ਨੇ ਧਾਵਾ ਬੋਲ ਦਿੱਤਾ ਤੇ ਕਿਸ ਤਰੀਕੇ ਨਾਲ ਸਕਿੰਟਾਂ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦੇ ਜਾਂਦੇ ਨੇ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਸੀਟੀਵੀ ਫੁਟੇਜ ਹੈ ਜਿਹੜੀ ਇਹਦੀ ਸਾਹਮਣੇ ਆ ਚੁੱਕੀ ਹੈ। ਮਹਿਲਾ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ ਤੇ ਨਾਲ ਦਿਖਾਉਂਦੇ ਹਾਂ ਸੀਸੀਟੀਵੀ ਫੁਟੇਜ ਕਿ ਕਿੰਨੀ ਹੁਸ਼ਿਆਰੀ ਦੇ ਨਾਲ ਕੁਝ ਹੀ ਸਕਿੰਟਾਂ ਦੇ ਵਿੱਚ ਇਹ ਚੋਰ ਮੋਬਾਈਲ ਮਹਿਲਾ ਦੇ ਹੱਥਾਂ ਦੇ ਵਿੱਚੋਂ ਖੋ ਕੇ ਫਰਾਰ ਹੋ ਜਾਂਦੇ ਨੇ, ਜੋ ਕਿ ਆਪਣੇ ਘਰ ਦੇ ਬਾਹਰ ਮੰਜੇ ਤੇ ਸੁੱਤੀ ਹੋਈ ਸੀ।
ਨਾਮ ਹੈ ਜੀ ਤੁਹਾਡਾ?
ਰੀਟਾ।
ਤੇ ਜਿਹੜਾ ਇਹ ਮਾਮਲਾ ਹੋਇਆ, ਇਹ ਕਦੋਂ ਦੀ ਘਟਨਾ ਹੈ?
ਇਹ ਸਰ ਚਾਰ ਵਜੇ ਸ਼ਾਮ ਨੂੰ। ਇਹ ਦੋ ਜਣੇ ਥੇ ਮੁੰਡੇ।
ਕਿਹੜੀ ਬਾਈਕ ਤੇ ਸੀਗੇ?
स्प्लेंडर मोटरसाइकिल। दो तीन चक्कर लाया पहले गली से, कैमरे में आए हुए हैं उन्होंने।
ਹੂੰ
दो तीन चक्कर। मैं तो सोई हुई थी, मेरी तबीयत खराब थी, शुगर मैं मरीज है, तबीयत मेरी बहुत काफी खराब थी, मैं धूप में सोई हुई थी। फोन मेरे हाथ से था, ਮਾੜੀ ਜੀ मेरी नींद लगी, उन्होंने चक्कर चुक्कर ला के और नाली मो आए स्प्लेंडर से, एक आगे चला रहा था, पीछे मोटरसाइकिल अ, चलाते चलाते खींच के ले गया।
ਤੇ ਜਿਹੜਾ ਤੁਹਾਡਾ ਫੋਨ ਸੀ, ਉਹ ਕਿਹੜੀ ਕੰਪਨੀ ਦਾ, ਕਿਹੜੇ ਕਿੰਨੇ ਕੀ ਕੀਮਤ ਦਾ ਸੀਗਾ ਫੋਨ ਉਹ?
वीवो कंपनी था, उसकी बीस पच्चीस हजार हैगा।
ਪ੍ਰਸ਼ਾਸਨ ਤੋਂ, ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ऐसे मांग करते हैं सर कि उनको कड़ी से कड़ी सजा मिले ਚੋਰਾਂ ਨੂੰ ਤੇ ਨਾਲੇ ਮੋਬਾਈਲ ਮਿਲਣੀ ਚਾਹੀਏ।
ਹੂੰ ਹੂੰ ਜਿਹੜੀ ਸਰਕਾਰ ਕਹਿ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਲੋਕ ਬੜੇ ਸੁਰੱਖਿਅਤ ਨੇ, ਵੀ ਕਿਸੇ ਤਰ੍ਹਾਂ ਦੀ ਕੋਈ ਗੁੰਡਾਗਰਦੀ, ਕ੍ਰਾਈਮ ਨਹੀਂ ਹੈ, ਜਿਵੇਂ ਤੁਸੀਂ ਸੁੱਤੇ ਪਏ ਤੁਹਾਡੇ ਕੋਲੋਂ ਮੋਬਾਈਲ ਖੋਹ ਕੇ ਲੈ ਗਏ, ਘਰ ਦੇ ਬਾਹਰੋਂ ਖੋਹ ਕੇ ਲੈ ਗਏ, ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ? ਵੀ ਮਾਹੌਲ ਬਾਰੇ ਦੱਸੋ ਵੀ ਕੀ ਮਾਹੌਲ?
ਮਾਹੌਲ ਬਹੁਤ ਗੰਦਾ ਸਰ।
ਹੂੰ।
ਕੋਈ ਕਾਰਵਾਈ ਨਹੀਂ ਹੁੰਦੀ।
ਹੂੰ।
ਬਸ ਚੋਰ ਆਪਣੇ ਮਨ ਮਰਜ਼ੀ ਕਰਦੇ ਆ, ਕੋਈ ਸੁਣਵਾਈ ਨਹੀਂ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।